ਛਾਪਾ ਮਾਰਿਆ ਗਿਆ, ਜਿੱਥੇ ਕਿ ਦਸਤਾਵੇਜ਼ ਵੀ ਖੰਗਾਲੇ ਜਾ ਰਹੇ ਨੇ। ਦਫ਼ਤਰ ਦੇ ਮੁਲਾਜ਼ਮਾਂ ਤੋਂ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ। ਤਿੰਨ ਏਜੰਟ ਤੇ ਤਿੰਨ ਮੁਲਾਜ਼ਮਾਂ ਨੂੰ ਪੁੱਛਗਿੱਛ ਦੇ ਲਈ ਹਿਰਾਸਤ ਦੇ ਵਿੱਚ ਵੀ ਲਿਆ। ਸੋ ਪਠਾਨਕੋਟ ਦੇ ਵਿੱਚ ਜਿੱਥੇ ਕਿ ਲੋਕਾਂ ਵੱਲੋਂ ਸ਼ਿਕਾਇਤਾਂ ਦਰਜ ਹੋ ਰਹੀਆਂ ਸਨ ਕਿ ਏਜੰਟਾਂ ਦੇ ਵੱਲੋਂ ਵਾਧੂ ਪੈਸੇ ਲਏ ਜਾ ਰਹੇ ਨੇ ਲਾਇਸੈਂਸ ਬਣਾਉਣ ਦੇ ਲਈ, ਜਿਸ ਨੂੰ ਲੈ ਕੇ ਵਿਜੀਲੈਂਸ ਵਿਭਾਗ ਹਰਕਤ ਦੇ ਵਿੱਚ ਆਇਆ ਤੇ ਵਿਜੀਲੈਂਸ ਵਿਭਾਗ ਵੱਲੋਂ ਛਾਪਾ ਮਾਰਿਆ ਗਿਆ।
ਜੀ ਸਰ, ਰੇਡ ਕੀਤੀ ਗਈ ਹੈ ਜੀ, ਕੀ ਕਾਰਵਾਈ ਹੋਈ ਸਰ?
ਦੇਖੋ ਜੀ, ਸਾਨੂੰ ਇਨਫੋਰਮੇਸ਼ਨ ਸੀਗੀ ਵੀ ਇਸ ਦਫ਼ਤਰ ਦੇ ਵਿੱਚ ਜਿਹੜੇ ਆਫੀਸ਼ੀਅਲ ਕੰਮ ਵੀ ਲੋਕਾਂ ਨੂੰ ਮਤਲਬ ਕਿ ਪੈਸੇ ਦੇ ਕੇ ਕਰਾਉਣੇ ਪੈਂਦੇ ਨੇ, ਔਰ ਉਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅਸੀਂ ਸਰਪ੍ਰਾਈਜ਼ ਰੇਡ ਜਿਹੜੀ ਹੈ ਆਪਣੇ ਮਾਨਯੋਗ Chief Director Punjab Vigilance Bureau ਉਹਨਾਂ ਵੱਲੋਂ, ਮਾਨਯੋਗ ਐਸਐਸਪੀ ਅੰਮ੍ਰਿਤਸਰ ਰੇਂਜ ਵੱਲੋਂ ਜੋ ਦਿਸ਼ਾ ਨਿਰਦੇਸ਼ ਮਿਲੇ ਸੀਗੇ, ਉਸ ਅਨੁਸਾਰ ਅਸੀਂ ਇੱਥੇ ਸਰਪ੍ਰਾਈਜ਼ ਰੇਡ ਕੀਤੀ ਹੈ। ਇੱਥੇ ਪਹੁੰਚ ਕੇ ਅਸੀਂ ਜੋ ਟਰੈਕ ਦੇ ਉੱਤੇ ਟੈਸਟ ਦੇਣ ਆਏ ਹੋਏ ਸੀਗੇ, ਉਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਹੈ ਵੀ ਉਹ ਐਕਚੁਅਲ ਚ ਟਰੈਕ ਦੇ ਟੈਸਟ ਦੇਣ ਆਏ ਨੇ ਕਿ ਨਹੀਂ ਆਏ। ਇਸ ਤੋਂ ਇਲਾਵਾ ਇੱਥੇ ਕੋਈ ਬਹੁਤ ਜ਼ਿਆਦਾ ਹੈਵੀ ਰਸ਼ ਨਹੀਂ ਸੀਗਾ। ਟੋਟਲ ਦਸ ਐਪਲੀਕੇਸ਼ਨ ਸੀਗੀਆਂ ਟਰੈਕ ਦੀਆਂ, ਜਿਨ੍ਹਾਂ ਚੋਂ ਪੰਜ ਸਾਡੇ ਆਉਣ ਤੋਂ ਪਹਿਲਾਂ ਟੈਸਟ ਦੇ ਕੇ ਜਾ ਚੁੱਕੇ ਸੀ, ਪੰਜ ਅਸੀਂ ਹਾਜ਼ਰ ਪਾਏ ਆ। ਉਹਨਾਂ ਨੂੰ ਕੋਲ ਪੁੱਛਿਆ ਔਰ ਟਰੈਕ ਉਹ ਦੇ ਰਹੇ ਸੀਗੇ। ਇਸ ਤੋਂ ਇਲਾਵਾ ਉਸ ਸੰਬੰਧੀ ਅਸੀਂ ਰਿਕਾਰਡ ਜਿਹੜਾ ਕੁਛ ਇਹਨਾਂ ਕੋਲੋਂ ਅਹ, ਲਿਆ ਵਾ, ਉਹਦੇ ਅਸੀਂ ਪੁਣਛਾਣ ਕਰਾਂਗੇ ਬਕਾਇਦਾ, ਔਰ ਫਾਰਮਲ ਪੁੱਛਗਿੱਛ ਕਰਨ ਵਾਸਤੇ ਅਸੀਂ ਇੱਥੋਂ ਦੇ ਇੱਕ ਦੋ ਸਟਾਫ ਨੂੰ ਨਾਲ ਲੈ ਕੇ ਚੱਲੇ ਹਾਂ। ਔਰ ਇਹਦੇ 'ਚ ਕੁਝ ਵੀ ਇਹੋ ਜਿਹੀ ਗੱਲ ਨਹੀਂ ਹੈਗੀ ਅਜੇ ਵੀ ਅਹ, ਅਸੀਂ ਕੁਝ ਅਜੇ ਪ੍ਰੀਲਿਮਿਨਰੀ ਸਟੇਜ ਹੈਗੀ ਹੈ, ਕੋਈ ਕੰਕਰੀਟ ਗੱਲ ਮੈਂ ਤੁਹਾਡੇ ਸਾਹਮਣੇ ਨਹੀਂ ਕਰ ਸਕਦਾ। ਜਿਸ ਤਰ੍ਹਾਂ ਦੀ ਪੁੱਛਗਿੱਛ ਕਰਕੇ ਸਾਨੂੰ ਜੋ ਕੁਝ ਏਜੰਟਸ ਵੀ ਅਸੀਂ ਲੈ ਕੇ ਚੱਲੇ ਹਾਂ, ਵੀ ਸਾਡਾ ਬੇਸਿਕ ਏਮ ਇਹ ਆ ਵੀ ਪਠਾਨਕੋਟ ਦੇ ਲੋਕਾਂ ਨੂੰ ਜਿਹੜੇ ਆਰਟੀਏ ਦਫ਼ਤਰ ਨਾਲ ਕੰਮ ਪੈਂਦੇ ਨੇ, ਉਹ ਆਰਾਮ ਦੇ ਨਾਲ ਉਹਨਾਂ ਦੇ ਕੰਮ ਹੋ ਜਾਣ, ਬਿਨਾਂ ਕਿਸੇ ਖੱਜਲ ਖੁਆਰੀ ਦੇ ਹੋ ਜਾਣ ਔਰ ਉਹ ਆਪਣੇ ਆਪ ਨੂੰ ਸੁਖੀ ਮਹਿਸੂਸ ਕਰਨ।
ਸਰ, ਡਿਪਾਰਟਮੈਂਟ ਤੋਂ ਪਹਿਲੇ
ਸਰ, ਪੁੱਛਗਿੱਛ ਲਈ ਕਿੰਨੇ ਲੋਕਾਂ ਨੂੰ ਲੈ ਕੇ ਜਾਇਆ ਗਿਆ?
ਪਾਰਡਨ?
ਪੁੱਛਗਿੱਛ ਲਈ ਕਿੰਨੇ ਲੋਕਾਂ ਨੂੰ ਲੈ ਕੇ?
ਕਿੰਨੇ ਲੋਕ? ਕੁਛ ਲਈ ਅਸੀਂ ਅਹ, ਤਿੰਨ EMPLOYEES ਜਿਹੜੇ ਨੇ ਆਊਟਸੋਰਸਡ ਨੇ ਦਫ਼ਤਰ ਦੇ, ਉਹ ਲੈ ਕੇ ਜਾ ਰਹੇ ਹਾਂ ਔਰ ਦੋ ਤਿੰਨ ਏਜੰਟਸ ਜਿਹੜੇ ਉਹ
ਸਰ, ਡਿਪਾਰਟਮੈਂਟ ਦੀ ਆਪਣੀ
ਸਰ, ਇਸ ਤੋਂ ਪਹਿਲੇ ਵੀ ਸਰ ਇਸ ਤੋਂ ਪਹਿਲੇ ਵੀ ਦੋ ਵਾਰ ਮਹੀਨੇ ਪਹਿਲੇ ਵੀ ਰੇਡ ਹੋ ਚੁੱਕੀ ਹੈ ਵਿਜੀਲੈਂਸ।
ਅਸੀਂ ਇੱਥੇ ਲਾਸਟ ਰੇਡ ਕੀਤੀ ਸੀ ਜੀ ਸੋਲਾਂ ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ, ਔਰ ਉਸ ਵੇਲੇ ਅਸੀਂ ਇੱਥੇ ਟਰੈਪ ਕੀਤਾ ਸੀਗਾ। ਉਹਦੇ ਵਿੱਚ ਦੋ ਦੋਸ਼ੀਆਂ ਨੂੰ ਅਸੀਂ ਰੰਗੇ ਹੱਥੀਂ ਬਰਾਈਬ ਲੈਂਦੇ ਹੋਇਆਂ ਫੜਿਆ ਸੀਗਾ ਔਰ
ਇੰਡੀਆ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਵਰੁਣ ਕੁਮਾਰ। ਤੁਹਾਨੂੰ ਦੱਸ ਦਈਏ, ਅੱਜ ਪੂਰੇ ਪੰਜਾਬ ਭਰ ਦੇ ਵਿੱਚ ਵਿਜੀਲੈਂਸ ਵੱਲੋਂ ਜਿਹੜੀ ਹੈ ਆਰਟੀਓ ਦਫ਼ਤਰਾਂ ਦੇ ਵਿੱਚ ਜਿਹੜੀ ਰੇਡ ਕੀਤੀ ਗਈ, ਉਸੇ ਦੇ ਚਲਦੇ ਅੱਜ ਪਠਾਨਕੋਟ ਆਰਟੀਓ ਦਫ਼ਤਰ ਦੇ ਵਿੱਚ ਵੀ ਜਿਹੜੀ ਰੇਡ ਕੀਤੀ ਗਈ ਸੀ ਤੇ ਉੱਥੇ ਹੀ ਰੇਡ ਮੁਕੰਮਲ ਹੋਣ ਤੋਂ ਬਾਅਦ ਜਦੋਂ ਡੀਐਸਪੀ ਵਿਜੀਲੈਂਸ ਦੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਕੁੱਲ ਛੇ ਲੋਕਾਂ ਨੂੰ ਜਿਹੜਾ ਹੈ ਹਿਰਾਸਤ ਵਿੱਚ ਲਿਆ ਗਿਆ ਤੇ ਉਹਨਾਂ ਕੋਲ ਪੁੱਛਗਿੱਛ ਕੀਤੀ ਜਾਵੇਗੀ, ਜਿਨ੍ਹਾਂ ਵਿੱਚੋਂ ਤਿੰਨ ਮੁਲਾਜ਼ਮ ਜਿਹੜੇ ਆ ਆਊਟਸੋਰਸ ਮੁਲਾਜ਼ਮ ਨੇ ਤੇ ਤਿੰਨ ਜਿਹੜੇ ਏਜੰਟ ਜਿਹੜੇ ਆ ਆਪਣੀ ਕਸਟਡੀ ਵਿੱਚ ਲੈ ਕੇ ਉਹਨਾਂ ਕੋਲ ਜਿਹੜੀ ਪੁੱਛਗਿੱਛ ਕੀਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਲਗਾਤਾਰ ਉਹਨਾਂ ਨੂੰ ਜਿਹੜੀਆਂ ਕੰਪਲੇਂਟਾਂ ਮਿਲ ਰਹੀਆਂ ਸੀ ਕਿ ਜਿਹੜੀ ਡਰਾਈਵਿੰਗ ਲਾਇਸੈਂਸ ਬਣਾਉਣ ਆਉਂਦੇ ਸੀ, ਉਹਨਾਂ ਨਾਲ ਜਿਹੜੀ ਹੈ ਪੈਸੇ ਦੀ ਜਿਹੜੀ ਵੱਧ ਮੰਗ ਕੀਤੀ ਜਾਂਦੀ ਸੀ, ਜਿਸ ਨੂੰ ਲੈ ਕੇ ਜਿਹੜੀ।